ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਬੱਸ ਵਿੱਚ ਆਧਾਰ ਕਾਰਡ ਨਾ ਚੱਲਣ ਕਾਰਨ ਇੱਕ ਲੜਕੀ ਸਵਾਰੀ ਦੇ ਵੱਲੋਂ ਕੰਡਕਟਰ ਦੇ ਨਾਲ ਦੁਰਵਿਵਹਾਰ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਕਰਕੇ ਇੱਥੇ ਵੱਡਾ ਹੰਗਾਮਾ ਹੋ ਗਿਆ ਹੈ। ਦਰਅਸਲ ਅੱਜ ਸਵੇਰੇ ਕਰੀਬ ਸਾਢੇ ਅੱਠ ਵਜੇ ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਹੋਰਨਾਂ ਸਵਾਰੀਆਂ ਸਮੇਤ ਇੱਕ ਲੜਕੀ ਸਵਾਰੀ ਵੀ ਸਵਾਰ ਹੋਈ। ਇਸ ਲੜਕੀ ਦਾ ਆਧਾਰ ਕਾਰਡ ਨਾ ਚੱਲਣ ਕਾਰਨ ਇਸ ਦੇ ਵੱਲੋਂ ਕੰਡਕਟਰ ਦੇ ਨਾਲ ਬਦਸਲੂਕੀ ਕੀਤੀ ਗਈ, ਜਿਸ ਕਰਕੇ ਇੱਥੇ ਵੱਡਾ ਹੰਗਾਮਾ ਹੋ ਗਿਆ ਹੈ, ਜਿਸ ਤੋਂ ਬਾਅਦ ਵੱਖ-ਵੱਖ ਰੂਟਾਂ ਤੇ ਜਾ ਰਹੀਆਂ ਪੰਜਾਬ ਰੋਡਵੇਜ਼ ਦੀਆਂ ਕਰੀਬ ਅੱਠ ਤੋਂ ਦਸ ਬੱਸਾਂ ਨੇ ਸਮਰਾਲਾ ਪੁਲਿਸ ਸਟੇਸ਼ਨ ਨੂੰ ਘੇਰਾ ਪਾ ਲਿਆ ਤੇ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੰਡਕਟਰ ਨਛੱਤਰ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਰੋਡਵੇਜ਼ ਦੀ ਇਹ ਬੱਸ ਪੱਟੀ ਤੋਂ ਚੰਡੀਗੜ੍ਹ ਜਾ ਰਹੀ ਸੀ। ਰਸਤੇ ਦੇ ਵਿੱਚ ਜਮਾਲਪੁਰ ਤੋਂ ਇੱਕ ਲੜਕੀ ਸਵਾਰੀ ਬੱਸ ਦੇ ਵਿੱਚ ਚੜ੍ਹੀ। ਜਦੋਂ ਲੜਕੀ ਵੱਲੋਂ ਆਪਣਾ ਆਧਾਰ ਕਾਰਡ ਕੰਡਕਟਰ ਨੂੰ ਟਿਕਟ ਕੱਟਣ ਦੇ ਲਈ ਦਿੱਤਾ ਗਿਆ ਤਾਂ ਇਸ ਲੜਕੀ ਦਾ ਆਧਾਰ ਕਾਰਡ ਅਪਡੇਟ ਨਾ ਹੋਣ ਕਾਰਨ ਇਸ ਦੀ ਟਿਕਟ ਨਹੀਂ ਕੱਟੀ ਗਈ ਤੇ ਲੜਕੀ ਦੇ ਵੱਲੋਂ ਮੋਬਾਈਲ ਦੀ ਐਪ ਡੀਜੀ ਲਾਕਰ ਦੇ ਵਿੱਚੋਂ ਪੈਸੇ ਕੱਟਣ ਦੇ ਲਈ ਕਹਿਣ ਤੇ ਜਦੋਂ ਕੰਡਕਟਰ ਨੇ ਕਿਹਾ ਕਿ ਉਹਨਾਂ ਨੂੰ ਇਸ ਦੇ ਆਰਡਰ ਨਹੀਂ ਹਨ, ਤਾਂ ਇਸ ਲੜਕੀ ਦੇ ਭਰਾ ਨੇ ਇਸ ਕੰਡਕਟਰ ਨੂੰ ਗਾਲਾਂ ਕੱਢੀਆਂ, ਧਮਕੀਆਂ ਦੇ ਕੇ ਉਸ ਦੇ ਨਾਲ ਬਦਸਲੂਕੀ ਵੀ ਕੀਤੀ, ਜਿਸ ਤੋਂ ਬਾਅਦ ਹੁਣ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਡਰਾਈਵਰ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਗਏ ਨੇ ਤੇ ਇਹਨਾਂ ਨੇ ਇੱਥੇ ਘੇਰਾਬੰਦੀ ਕਰਕੇ ਹੁਣ ਇਨਸਾਫ ਦੀ ਮੰਗ ਕੀਤੀ ਹੈ।
ਚਰਨਜੀਤ ਸਿੰਘ ਆ ਵੀਰੇ।
ਕਿਹੜੀ ਬੱਸ?
ਪੰਜਾਬ ਰੋਡਵੇਜ਼ ਵੀਰੇ, ਪਨ ਬੱਸ।
ਤੇ ਇੱਕ ਜਦੋਂ ਮਾਮਲਾ ਹੋਇਆ, ਇਹ ਕਿੱਥੋਂ ਦਾ ਤੇ ਕਿਵੇਂ ਹੋਇਆ?
ਇਹ ਗੱਡੀ ਵੀਰੇ ਆਪਣੇ ਪੱਟੀ ਤੋਂ ਚੱਲ ਕੇ ਚੰਡੀਗੜ੍ਹ ਜਾ ਰਹੀ ਸੀ, ਅਸੀਂ ਆ ਰਹੇ ਸੀ ਚੰਡੀਗੜ੍ਹ ਤੋਂ ਲੁਧਿਆਣਾ। ਇਹ ਕੰਡਕਟਰ ਨਾਲ ਇੰਨਾ ਜਾਨੀ ਗਲਤ ਬਿਹੇਵ ਕਰਿਆ ਨਾ ਲੇਡੀਜ਼ ਨੇ। ਉਹ ਕਹਿੰਦੇ ਵੀ ਸਾਡਾ ਫੋਨ 'ਚ ਆਧਾਰ ਕਾਰਡ ਚਲਾਓ। ਪਹਿਲਾਂ ਆਧਾਰ ਕਾਰਡ ਉਹਨਾਂ ਦਾ ਅਪਡੇਟ ਹੈ ਨਹੀਂ ਸੀ।
ਠੀਕ ਹੈ।
ਠੀਕ ਆ, ਤਿੰਨ ਚਾਰ ਸਾਲ ਪੰਜ ਸਾਲ ਦਾ ਤੁਹਾਨੂੰ ਪਤਾ, ਕੁੜੀ ਹੈਗੀ ਤੀਹ ਸਾਲ ਦੀ। ਤੇ ਕੰਡਕਟਰ ਕਹਿੰਦਾ ਵੀ ਤੁਹਾਡਾ ਅਪਡੇਟ ਕਰਾਓ ਆਧਾਰ ਕਾਰਡ ਵੀ ਫਿਰ ਚੱਲੂਗਾ। ਕਹਿੰਦੇ ਸਾਡਾ ਫੋਨ 'ਚ ਹੈਗਾ। ਉਹ ਕਹਿੰਦਾ ਫੋਨ 'ਚ ਨਹੀਂ ਚੱਲਣਾ, ਫੋਨ 'ਚ ਅਲਾਉਡ ਹੀ ਨਹੀਂ ਹੈਗਾ, ਵੀ ਸਾਨੂੰ ਸਰਕਾਰ ਅਲਾਉਡ ਨਹੀਂ ਕਰ ਰਹੀ ਵੀ ਫੋਨ 'ਚ ਚਲਾਉਣਾ। ਕਹਿੰਦੇ ਨਹੀਂ, ਅਸੀਂ ਉਹਨਾਂ ਨੇ ਆਪਦੇ ਬ੍ਰਦਰ ਨਾਲ ਗੱਲ ਕਰਾਤੀ। ਉਹਨਾਂ ਨੇ ਬ੍ਰਦਰ ਨੇ ਤਾਂ ਇਦਾਂ ਦੀਆਂ ਵੀ ਗੱਲਾਂ ਕਹੀਆਂ ਨੇ ਵੀ ਜਿਹੜੀਆਂ ਆਪਾਂ ਕਿਸੇ ਸਾਹਮਣੇ ਨਹੀਂ ਪੇਸ਼ ਕਰ ਸਕਦੇ। ਠੀਕ ਹੈ, ਇੰਨਾ ਦੁਰਵਿਵਹਾਰ ਕਰਿਆ ਉਹਨਾਂ ਨੇ ਤੇ ਬਾਅਦ ਚ ਆਪਾਂ ਅੰਦਰ ਮੁਲਾਜ਼ਮਾਂ ਨਾਲ ਗੱਲ ਕਰਾਈ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਵੀ ਬਹੁਤ ਗਲਤ ਹੋ ਕਰਿਆ।
ਇੱਕ ਟਿਕਟ ਨੂੰ ਲੈ ਕੇ ਅਜਿਹੇ ਸ਼ਬਦ ਬੋਲਣੇ ਜਾਂ ਦੁਰਵਿਵਹਾਰ ਕਰਨਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਹਾਂਜੀ। ਵੀ ਜੀ ਪਤਾ ਕੀ ਆ, ਹੁਣ ਦੇਖੋ ਸਾਡੀਆਂ ਵੀ ਮਾਵਾਂ ਭੈਣਾਂ ਨੇ, ਸਾਡੇ ਵੀ ਘਰੇ ਬੱਚੇ ਨੇ, ਸਾਰੇ ਭੈਣਾਂ ਨੇ, ਹਨਾ। ਅਸੀਂ ਇਹ ਕਹਿੰਦੇ ਆ ਵੀ ਚਲੋ ਸਫ਼ਰ ਕਰਨਾ ਸਰਕਾਰ ਨੇ ਸਹੂਲਤ ਦਿੱਤੀ ਆ, ਕਰੋ, ਠੀਕ ਹੈ, ਪਰ ਇੰਨਾ ਤਾਂ ਨਾ- ਤੰਗ ਨਾ ਨਾ ਕਰੋ ਸਾਨੂੰ ਵੀ ਅਸੀਂ ਵੀ ਕਿਸੇ ਤੁਹਾਨੂੰ ਬੋਲਣ ਲਈ ਮਜਬੂਰ ਹੋਈਏ। ਜਾਂ ਤੁਹਾਨੂੰ ਪਤਾ ਵੀ ਪੰਜ ਛੇ ਸੱਤ ਸਾਲ ਹੋ ਗਏ ਆਧਾਰ ਕਾਰਡ ਚੱਲਦੇ ਨੂੰ, ਇੰਨਾ ਕੁ ਤਾਂ ਆਪਾਂ ਕਰਵਾ ਹੀ ਸਕਦੇ ਹਾਂ। ਅਪਡੇਟ ਕਰਾਉਣ ਨੂੰ ਆਪਾਂ ਨੂੰ ਕਿੰਨਾ ਕੁ ਫਰਕ ਪੈਂਦਾ?
ਜਿੰਨਾ ਦੁਰਵਿਹਾਰ ਕੀਤਾ, ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ, ਲੁਧਿਆਣੇ ਜਮਾਲਪੁਰ ਦੇ ਕਹਿ ਰਹੇ ਨੇ।
ਤੇ ਪੁਲਿਸ ਨੇ ਸ਼ਿਕਾਇਤ ਦੇ ਦਿੱਤੀ?
ਹਾਂਜੀ ਹਾਂਜੀ, ਅੰਦਰ ਦਰਖਾਸਤ ਉਹਨਾਂ ਨੂੰ ਕਰਵਾਤੀ ਤੇ ਆਪਣੇ ਸਾਹਿਬ ਨਾਲ ਉਹਨਾਂ ਨੇ ਗੱਲ ਕਰੀ ਆ, ਉਹਨਾਂ ਨੂੰ ਵੀ ਉਹਨਾਂ ਦੇ ਫਾਦਰ ਸਾਹਿਬ ਗਲਤ ਬੋਲ ਰਹੇ ਨੇ।
ਹੁਣ ਤੁਸੀਂ ਕੀ ਮਤਲਬ ਮੰਗ ਕਰਦੇ ਹੋ?
ਵੀ ਜੀ ਮੰਗ ਇਹ ਕਰਦੇ ਹਾਂ ਵੀ ਚਲੋ ਲੇਡੀਜ਼ ਆ ਹਨਾ, ਅਸੀਂ ਇਹਨਾਂ ਇਹ ਤਾਂ ਕਹਿ ਨਹੀਂ ਰਹੇ ਵੀ ਉਹਦੇ ਪਰਚਾ ਕਰੋ, ਵੀ ਚੱਲ ਉਹਨੇ ਵੀ ਸਾਰੀ ਉਮਰ ਆਪਦਾ ਕ- ਹਨਾ ਅੱਗੇ ਵੀ ਜ਼ਿੰਦਗੀ ਤੋਰਨੀ ਹੈ। ਜੇ ਇੱਕ ਵਾਰ ਪੈ- ਮਹਿਕਮੇ ਦਾ ਪਰਚਾ ਪੈ ਗਿਆ, ਉਹ ਕਿਸੇ ਜੋਗੀ ਨਹੀਂ ਰਹਿਣਾ, ਉਹਨੇ ਨਾ ਕੋਈ ਨੌਕਰੀ ਮਿਲੇ, ਨਾ ਕੋਈ ਫੋਰਨ ਜਾ ਸਕੇ। ਅਸੀਂ ਇਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਕੰਡਕਟਰ ਤੋਂ ਸੌਰੀ ਫੀਲ ਕਰ ਲਵੇ, ਵੀ ਅਸੀਂ ਹੋਰ ਇਹਨੇ ਮਾੜਾ ਚੰਗਾ ਕੁਛ ਨਹੀਂ ਕਹਿਣਾ, ਸਾਡੀ ਭੈਣਾਂ ਵਰਗੀ, ਅਸੀਂ ਕਿਉਂ ਮਾੜਾ ਚੰਗਾ ਕਹਾਂਗੇ ਉਹਨਾਂ ਨੂੰ?
ਨਛੱਤਰ ਸਿੰਘ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਜੀ, ਇੱਕ ਲੇਡੀ ਸਵਾਰੀ ਜਮਾਲਪੁਰ ਤੋਂ ਚੜ੍ਹੀ ਹੈ ਮੇਰੇ ਨਾਲ, ਉਹਨਾਂ ਕੋਲ ਆਧਾਰ ਕਾਰਡ ਅਪਡੇਟ ਨਹੀਂ ਸੀ ਹੋਇਆ। ਜਦ ਕਿ ਮੈਂ ਉਹਨਾਂ ਨੂੰ ਕਿਹਾ ਕਿ ਆਧਾਰ ਕਾਰਡ ਅਪਡੇਟ ਹੋਇਆ ਦਿਓ, ਉਹਨਾਂ ਨੇ ਕਿਹਾ ਕਿ ਉਹ ਘਰੇ ਆ। ਮੈਂ ਕਿਹਾ ਇਦਾਂ ਟਿਕਟ ਨਹੀਂ ਕੱਟੀ ਜਾਣੀ। ਉਹਨਾਂ ਨੇ ਅੱਗੋਂ ਕਿਹਾ ਕਿ ਡੀਜੀ ਲੋਕਰ ਤੋਂ ਤੁਸੀਂ ਕੱਟ ਸਕਦੇ ਹੋ। ਮੈਂ ਕਿਹਾ ਨਹੀਂ, ਸਾਨੂੰ ਆਰਡਰ ਹੈ ਨਹੀਂਗੇ। ਫਿਰ ਉਹਨਾਂ ਨੇ ਇੱਕ ਬ੍ਰਦਰ ਨਾਲ ਆਪਣੇ ਨਾਲ ਗੱਲ ਕਰਵਾਈ, ਜੋ ਕਿ ਉਹ ਸਾਨੂੰ ਗੰਦੀਆਂ ਗਾਲਾਂ ਤੇ ਧਮਕੀਆਂ ਦੇਣ ਲੱਗ ਪਿਆ। ਪਹਿਲਾਂ ਮੇਰੇ ਨਾਲ ਗੱਲ ਕੀਤੀ, ਫਿਰ ਮੇਰੇ ਡਰਾਈਵਰ ਨੂੰ ਉਹਨੇ ਉਹੋ ਜਿਹੀਆਂ ਗਾਲਾਂ ਦਿੱਤੀਆਂ ਜਿਹੜੀਆਂ ਨਹੀਂ ਦੱਸਣ ਯੋਗ ਹਨ।
ਆ ਧਮਕੀਆਂ ਮਤਲਬ ਕਿਸ ਬੇਸ ਤੇ ਦੇਣ ਲੱਗ ਗਿਆ?
ਧਮਕੀਆਂ ਇਸ ਬੇਸ ਤੇ ਵੀ ਤੁਹਾਨੂੰ ਮੈਂ ਦੇਖ ਲਾਵਾਂਗਾ, ਤੁਸੀਂ ਡੇਲੀ ਇਹਦੀ ਆਉਂਦੇ ਜਾਂਦੇ ਜੇ ਤੇ ਤੁਹਾਡੇ ਨਾਲ ਕੋਈ ਨਾ ਮੈਂ ਨਿਬੜ ਲਾਂਗਾ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਉਹਨੇ ਗਾਲਾਂ ਕੱਢਣ ਲੱਗ ਪਿਆ ਤੇ ਜਦ ਕਿ ਫਿਰ ਫੋਨ ਕੱਟਤਾ ਤੇ ਗੱਡੀ ਕਟਾਣੀ ਆਈ। ਮੈਂ ਕਟਾਣੀ ਤੱਕ ਆਪਣੇ ਸਿਰ ਸਿਰ ਲੈ ਕੇ ਆਇਆ ਇਹਨੂੰ, ਲੜਕੀ ਨੂੰ। ਕਟਾਣੀ ਆ ਕੇ ਮੈਂ ਕਿਹਾ ਜਾਂ ਤਾਂ ਟਿਕਟ ਲੈ ਲਓ ਤੇ ਜਾਂ ਫਿਰ ਤੁਸੀਂ ਉਤਰ ਜਾਓ।
ਕਿੱਥੋਂ ਚੜੀ ਸੀ ਲੇਡੀ ਇਹ?
ਜਮਾਲਪੁਰ ਲਈ।
ਜਾਣਾ ਕਿੱਥੇ ਸੀ ਇਹਨੇ?
ਖਰੜ।
ਤੇ ਤੁਹਾਡੀ ਬੱਸ ਕਿੱਥੋਂ ਕਿੱਥੇ ਤੱਕ ਚੱਲਦੀ ਹੈ?
ਪੱਟੀ ਤੋਂ ਚੰਡੀਗੜ੍ਹ।
ਜਿਵੇਂ ਹੁਣ ਤੁਸੀਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ, ਇੱਥੇ ਸਾਰੇ ਰੋਡਵੇਜ਼ ਵਾਲੇ ਆਏ ਹੋਏ ਨੇ?
ਹਾਂਜੀ। ਹਾਂਜੀ।
ਇਹਨਾਂ ਨੂੰ ਕੀ ਬੁਲਾਇਆ ਗਿਆ, ਕੀ ਗੱਲ?
ਇਹ ਦੇਖ ਕੇ ਸਾਨੂੰ ਰੋਕ ਗਏ ਆ ਜੀ। ਜਦ ਇਹਨਾਂ ਨੇ ਸਾਨੂੰ ਪੁੱਛਿਆ ਕਿ ਕੀ ਮਸਲਾ ਹੋਇਆ ਹੈ, ਫਿਰ ਇਹਨਾਂ ਨੂੰ ਇਹ ਮਸਲਾ ਦੱਸਿਆ ਕਿ ਆਧਾਰ ਕਾਰਡ ਦਾ ਰੌਲਾ ਲੜਕੀ ਦੇ ਨਾਲ, ਉਸ ਦਾ ਕਰਕੇ ਫਿਰ ਸਾਡਾ ਸਾਥ ਦਿੱਤਾ ਉਹਨਾਂ ਨੇ।
ਤੇ ਹੁਣ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ?
ਹਾਂਜੀ।
ਉੱਥੇ ਕੀ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ?
ਉੱਥੇ ਪੁਲਿਸ ਵਾਲੇ ਨਾਲ ਵੀ ਪਤਾ ਨਹੀਂ ਥਾਣੇਦਾਰ ਜਾਂ ਕੌਣ ਆ ਮੇਰਾ ਵੀਰ, ਉਹਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੇ ਬ੍ਰਦਰ ਨੇ ਜਾਂ ਡੈਡ ਨੇ, ਉਹਨਾਂ ਨੂੰ ਵੀ ਉਹਨਾਂ ਨੇ ਮੰਦਾ ਚੰਗਾ ਬੋਲਿਆ ਹੈ।
ਡੀਜੀ ਲੋਕਰ ਕੀ ਤੁਹਾਡੇ ਸਿਸਟਮ ਦੇ ਵਿੱਚ ਹੈ ਨਹੀਂ?
ਨਹੀਂ ਜੀ।
ਕਿਉਂਕਿ ਸੈਂਟਰ ਗਵਰਨਮੈਂਟ ਦੀ ਐਪ ਹੈ।
ਨਹੀਂ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਉਸ ਦੇ ਬ੍ਰਦਰ ਨੂੰ ਇੱਥੇ ਬੁਲਾ ਕੇ ਜੋ ਇਨਸਾਫ ਹੋਊਗਾ ਉਹ ਕੀਤਾ ਜਾਵੇ।